ਅੱਜ ਲੁਧਿਆਣਾ ਦੇ ਵਾਰਡ ਨੰਬਰ ਚੁਰਾਨਵੇਂ ਵਿਖੇ ਆਮ ਆਦਮੀ ਪਾਰਟੀ ਦੇ MLA ਮਦਨ ਲਾਲ ਬੱਗਾ ਵੱਲੋਂ ਪੱਚੀ ਹਾਰਸ ਪਾਵਰ ਦੇ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਖਾਸ ਤੌਰ ਤੇ ਲੁਧਿਆਣਾ ਦੇ ਮੇਅਰ ਇੰਦਰ ਕੌਰ ਜੀ ਮੌਜੂਦ ਰਹੇ। ਉੱਥੇ ਇਸ ਮੌਕੇ ਮਦਨ ਲਾਲ ਬੱਗਾ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਹ ਵੀ ਦੱਸਿਆ ਗਿਆ ਕਿ ਜਿੱਥੇ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਨੂੰ ਜਿੱਥੇ ਪਾਣੀ ਦੀ ਕਿੱਲਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਤਾਂ ਹੁਣ ਉਹਨਾਂ ਨੂੰ ਉਸ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਉੱਥੇ ਇਸ ਮੌਕੇ ਨਵੇਂ ਟਰਾਂਸਫਾਰਮ ਦਾ ਵੀ ਉਦਘਾਟਨ ਕੀਤਾ ਗਿਆ, ਜੋ ਕਿ ਪਹਿਲਾਂ ਤਰੇਹਠ ਕੇਵੀ ਵੋਲਟ ਦਾ ਟਰਾਂਸਫਾਰਮ ਸੀ, ਜਿਸ ਨੂੰ ਇਲਾਕੇ ਦੀ ਪੂਰੀ ਬਿਜਲੀ ਦਾ ਲੋਡ ਝੇਲਣਾ ਪੈਂਦਾ ਸੀ, ਉਸ ਨੂੰ ਦੋ ਸੌ ਕੇਵੀ ਵੋਲਟ ਦੇ ਵਿੱਚ ਬਦਲ ਦਿੱਤਾ ਗਿਆ ਅਤੇ ਲੋਕਾਂ ਨੂੰ ਜੋ ਵੀ ਟਰਾਂਸਫਾਰਮ ਨਾਲ ਦਿੱਕਤਾਂ ਆ ਰਹੀਆਂ ਸੀ ਤਾਂ ਉਹ ਵੀ ਦੂਰ ਹੋ ਜਾਣਗੀਆਂ। ਉੱਥੇ ਇਸ ਮੌਕੇ ਆਮ ਆਦਮੀ ਪਾਰਟੀ ਦੇ MLA ਮਦਨ ਲਾਲ ਬੱਗਾ ਵੱਲੋਂ ਇਸ ਮੌਕੇ ਰਵਾਇਤੀ ਪਾਰਟੀਆਂ ਉੱਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਗਿਆ ਕਿ ਜਿੱਥੇ ਉਹਨਾਂ ਵੱਲੋਂ ਆਖਰੀ ਸਮੇਂ ਅੰਦਰ ਜਾ ਕੇ ਕੰਮ ਕੀਤਾ ਜਾਂਦਾ ਸੀ ਅਤੇ ਸਾਡੀ ਪਾਰਟੀ ਵੱਲੋਂ ਪਹਿਲੇ ਦਿਨ ਤੋਂ ਹੀ ਲੋਕਾਂ ਦੇ ਵਿਕਾਸ ਲਈ ਕੰਮ ਕੀਤੇ ਜਾ ਰਹੇ ਹਨ।
ਅੱਜ ਵਾਰਡ ਨੰਬਰ ਚੁਰਾਨਵੇਂ, ਚੁਰਾਨਵੇਂ ਨੰਬਰ ਵਾਰਡ ਦੇ ਵਿੱਚ ਅ, ਭੋਰਾ ਕਲੋਨੀ ਸਾਧੂ ਆਸ਼ਰਮ ਦੇ ਨਾਲ ਬਿਲਕੁਲ ਅ, ਪੱਚੀ ਹਾਰਸ ਪਾਵਰ ਦੇ ਟਿਊਬਵੈੱਲ ਦਾ ਸ਼ੁਭਾਰੰਭ ਕੀਤਾ ਔਰ ਖਾਸ ਤੌਰ ਤੇ ਸਾਡੇ ਲੁਧਿਆਣੇ ਦੇ ਮੇਅਰ ਅ, ਪ੍ਰੋਫੈਸਰ ਇੰਦਰਜੀਤ ਕੌਰ ਜੀ, ਜਿਹੜੇ ਉਚੇਚੇ ਤੌਰ ਤੇ ਲੋਕਾਂ ਦੀਆਂ ਖੁਸ਼ੀਆਂ 'ਚ ਸ਼ਾਮਲ ਹੁੰਦੇ ਹੋਏ ਜੋ ਇਸ ਦੀ ਓਪਨਿੰਗ ਕੀਤੀ ਹੈ। ਇਸ ਦੇ ਨਾਲ ਜਿਹੜੀ ਪਾਣੀ ਦੀ ਕਿੱਲਤ ਪਿਛਲੇ ਵਾਰੀ ਆਈ ਸੀ, ਉਹ ਬਿਲਕੁਲ ਖਤਮ ਹੋ ਜਾਏਗੀ, ਕਿਉਂਕਿ ਲੋਕਾਂ ਦਾ ਵਿਸ਼ਵਾਸ, ਲੋਕਾਂ ਦਾ ਆਸ਼ੀਰਵਾਦ ਔਰ ਜੋ ਤਿੰਨ ਸਾਲ ਪਹਿਲੇ ਬਦਲਾਅ ਹੋਇਆ ਸੀ, ਉਸ ਦੀ ਲੜੀ ਵਜੋਂ ਲਗਾਤਾਰ ਤਿੰਨ ਸਾਲ ਤੋਂ ਅਸੀਂ ਆਪਣੇ ਹਲਕੇ 'ਚ ਕੰਮ ਕਰ ਰਹੇ ਹਾਂ। ਕਿਤੇ ਟਿਊਬਵੈੱਲ ਲੱਗ ਰਹੇ ਨੇ, ਕਦੇ ਪਾਣੀ ਦੀ ਲਾਈਨਾਂ ਪੈ ਰਹੀਆਂ, ਕਦੇ ਸੀਵਰ ਪੈ ਰਿਹਾ, ਕਦੇ ਸੜਕਾਂ ਬਣ ਰਹੀਆਂ ਨੇ, ਕਿਤੇ ਲਾਈਟਾਂ ਲੱਗ ਰਹੀਆਂ, ਕਿਉਂਕਿ ਇਹ ਪਹਿਲੀ ਵਾਰੀ ਹੋਇਆ। ਨਹੀਂ ਤਾਂ ਆਮ ਰਵਾਇਤੀ ਪਾਰਟੀਆਂ ਆਖਰੀ ਸਾਲ 'ਚ ਕੰਮ ਕਰਦੀਆਂ ਸੀ। ਸਾਡਾ ਤਾਂ ਤਕਰੀਬਨ ਤੁਸੀਂ ਆਪ ਲੋਕ ਸਾਰੇ ਹੀ ਹਰ ਫੰਕਸ਼ਨ ਦੇ ਵਿੱਚ ਸ਼ਾਮਲ ਹੁੰਦੇ ਹੋ ਔਰ ਤੁਸੀਂ ਦੇਖਦੇ ਹੋ, ਜਦ ਦੀ ਅਸੀਂ ਇਸ ਹਲਕੇ ਦੀ ਅ, ਵਾਗਡੋਰ ਸੰਭਾਲੀ ਜਾਂ ਸੇਵਾ ਕਰਨ ਦਾ ਮੌਕਾ ਮਿਲਿਆ, ਅਸੀਂ ਇੱਕ ਇੱਕ ਕਰਕੇ ਕੰਮ ਜਿੰਨੇ ਵੀ ਨੇ ਡਿਵੈਲਪਮੈਂਟ ਦੇ ਅਸੀਂ ਕੀਤੇ ਨੇ। ਔਰ ਅੱਜ ਤਕਰੀਬਨ ਮੈਂ ਕਹਿ ਸਕਦਾ ਮੇਰੇ ਨੱਬੇ ਪਰਸੈਂਟ ਦੇ ਨੇੜੇ ਨੇੜੇ ਅਸੀਂ ਕੰਮ ਆਪਣੇ ਹਲਕੇ ਦੇ ਕੰਮ ਕੰਪਲੀਟ ਕਰ ਚੁੱਕੇ ਹਾਂ। ਔਰ ਕੋਈ ਵੀ ਇੱਕ ਐਸਾ ਹਲਕਾ ਹੋਏਗਾ ਜਿੱਥੇ ਕੋਈ ਸੜਕ ਕੋਈ ਕੱਚੀ ਰਹਿ ਗਈ ਹੋਵੇ ਰਹਿ ਗਈ ਹੋਵੇ ਬਾਕੀ ਤਕਰੀਬਨ ਜਿਹੜੇ ਰਹਿ ਗਏ ਵੀ ਜਿਹੜੇ ਗਏ ਨੇ ਤੇ ਉਹਦੇ ਤਕਰੀਬਨ ਸਾਰਿਆਂ ਦੇ ਐਸਟੀਮੇਟ ਪਾਸ ਨੇ ਔਰ ਤਕਰੀਬਨ ਸਾਰੇ ਵਰਕ ਆਰਡਰ ਤੇ ਨੇ, ਕੋਈ ਟੈਂਡਰ ਪੈ ਰਹੇ ਨੇ। ਤਕਰੀਬਨ ਅਸੀਂ ਇਸ ਸਾਲ ਦੇ ਵਿੱਚ ਸਾਰਾ ਤਕਰੀਬਨ ਆਪਣਾ ਹਲਕਾ ਕੰਪਲੀਟ ਕਰ ਲੈਣਾ। ਇਹ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੁੰਦੀ ਹੈ ਕਿ ਜੇ ਲੋਕਾਂ ਦਾ ਸਾਥ, ਲੋਕ ਸਾਥ ਦੇ ਰਹੇ ਨੇ, ਲੋਕ ਲੋਕਾਂ ਦੇ ਸੋਚ ਮੁਤਾਬਕ ਡਿਵੈਲਪਮੈਂਟ ਚੱਲ ਰਹੀ ਹੈ। ਕਈ ਵਾਰੀ ਇਹ ਹੋ ਜਾਂਦਾ ਕਿ ਅਸੀਂ ਆਪਣੀ ਤੌਰ ਤੇ ਡਿਵੈਲਪਮੈਂਟ ਕਰ ਦਿੰਦੇ ਹਾਂ, ਡਿਕਟੇਟਰਸ਼ਿਪ ਤੌਰ ਤੇ, ਲੋਕਾਂ ਨੂੰ ਪਸੰਦ ਨਹੀਂ ਹੁੰਦੀ, ਉਹਦੀ ਨਾ ਤਾਂ ਦੇਖ ਰੇਖ ਹੁੰਦੀ ਹੈ। ਪਰ ਜਦੋਂ ਦੇ ਜਦੋਂ ਲੋਕਾਂ ਦੀ ਮਨਪਸੰਦ ਡਿਵੈਲਪਮੈਂਟ ਹੋਵੇ, ਲੋਕ ਉਹਦੀ ਸੰਭਾਲ ਵੀ ਕਰਦੇ ਆ। ਅੱਜ ਚਾਹੇ ਪਾਰਕ ਨੇ, ਚਾਹੇ ਸੜਕਾਂ ਨੇ, ਚਾਹੇ ਸੀਵਰ ਹੈ, ਚਾਹੇ ਲਾਈਟਾਂ ਨੇ, ਤਕਰੀਬਨ ਮੈਂ ਕਹਿ ਸਕਦਾ ਸੌ ਪਰਸੈਂਟ ਸਾਡਾ ਸਮੂਥਲੀ ਸਾਫ ਸੁਥਰਾ ਚੱਲ ਰਿਹਾ ਔਰ ਸਾਨੂੰ ਕਿਤੇ ਵੀ ਦਿੱਕਤ ਨਹੀਂ ਆ ਰਹੀ। ਜਿੱਥੇ ਕੋਈ ਸਵੇਰੇ ਕੰਪਲੇਂਟ ਆਉਂਦੀ ਹੈ ਨਾ ਕਿ ਇਸ ਇੱਥੇ ਜਿਸ ਜਗ੍ਹਾ ਤੇ ਪਾਣੀ ਗੰਦਾ ਆ ਰਿਹਾ ਜਾਂ ਸਾਡਾ ਸੀਵਰ ਠੀਕ ਨਹੀਂ, ਸ਼ਾਮ ਤੱਕ ਰਿਜ਼ਲਟ ਆ ਜਾਂਦਾ।
ਇਹ ਸਾਡੀ ਜਿਹੜੀ ਸਾਰੀ ਟੀਮ ਜਿਹੜੀ ਕਾਰਪੋਰੇਸ਼ਨ ਦੀ ਹੈ ਔਰ ਸਾਡੇ ਜਿੰਨੇ ਵੀ ਸਾਡੇ ਇਸ ਹਲਕੇ ਦੇ ਵਿੱਚ ਵਾਰਡਾਂ ਦੇ ਵਿੱਚ ਸਾਡੇ ਵਲੰਟੀਅਰ ਨੇ, ਸਾਡੇ ਸੇਵਾਦਾਰ ਨੇ, ਤਕਰੀਬਨ ਜਿੰਨੇ ਵੀ ਸਾਰੇ ਬੜੇ ਮਨੋਂ ਹੋ ਕੇ ਕੰਮ ਕਰਦੇ ਆ ਔਰ ਲੋਕਾਂ ਦਾ ਸਾਥ ਬਹੁਤ ਜ਼ਰੂਰੀ ਹੈ, ਲੋਕ ਸਾਥ ਦੇ ਰਹੇ ਨੇ, ਇਸ ਕਰਕੇ ਡਿਵੈਲਪਮੈਂਟ ਹੋ ਰਹੀ ਹੈ।
ਸਰ, ਇਹ ਨਵਾਂ ਟਰਾਂਸਫਾਰਮ ਵੀ ਲਗਾਇਆ ਗਿਆ ਇੱਕ ਗਲੀ 'ਚ।
ਮੈਂ ਹਾਂਜੀ ਹਾਂ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਮੁਬਾਰਕ ਦਿਆਂਗਾ। ਜਿਹੜਾ ਤਰੇਹਠ ਕੇ ਵੀ ਦਾ ਟਰਾਂਸਫਾਰਮਰ ਸੀ ਇੱਥੇ, ਜਿੱਥੇ ਬੜਾ ਓਵਰਲੋਡ ਸੀਗਾ, ਅੱਜ ਅਸੀਂ ਤਿੰਨ ਸੌ ਕੇ ਵੀ ਦਾ ਕਰਦੇ, ਦੋ ਸੌ ਕੇ ਵੀ ਦਾ ਕਰ ਦਿੱਤਾ, ਮਤਲਬ ਟ੍ਰਿਪਲ, ਤਿੰਨ ਗੁਣਾ। ਇਹਦੇ ਨਾਲ
ਕਿਤੇ ਨਾ ਕਿਤੇ ਕਹਿ ਸਕਦੇ ਹਾਂ ਲੋਕਾਂ ਨੂੰ ਰਾਹਤ ਮਿਲੂਗੀ ਗਰਮੀ ਦੇ ਵਿੱਚ।
ਬਹੁਤ ਵੱਡੀ ਰਾਹਤ ਮਿਲੂਗੀ। ਮੈਂ ਤਾਂ ਇਹ ਕਹਿ ਸਕਦਾ ਕਿ ਮੈਂ ਪਿਛਲੀਆਂ ਸਰਕਾਰਾਂ ਸਾਰੀਆਂ ਹੰਢਾਈਆਂ ਨੇ ਔਰ ਇੱਕ ਟਰਾਂਸਫਰ ਬਦਲਵਾਉਣਾ ਹੁੰਦਾ ਸੀ ਤਾਂ ਪਟਿਆਲੇ ਤੱਕ, ਚੰਡੀਗੜ੍ਹ ਤੱਕ ਪਾਸੇ ਰਹਿ ਗਿਆ, ਪਟਿਆਲੇ ਤੱਕ ਜਾਣਾ ਪੈਂਦਾ ਸੀ।
ਜੀ।
ਪਰ ਅਸੀਂ ਆਪਣੇ ਹਲਕੇ ਦੇ ਵਿੱਚ ਦੋ ਢਾਈ ਸੌ ਟਰਾਂਸਫਰ ਜਿਹੜੇ ਨੇ, ਚਾਰ ਸੌ ਪਲੱਸ, ਮੈਨੂੰ ਆਪ ਹੀ ਗਿਣਤੀ ਤੋਂ ਵਧਿਆ ਵਾ ਕੰਮ।
ਚਾਰ ਸੌ ਪਲੱਸ ਟ੍ਰਾਂਸਫਾਰਮਰ ਹੋ ਚੁੱਕਾ ਹੈ ਨਾਰਥ ਹਲਕੇ 'ਚ।
ਤੇ ਇਸ ਕਰਕੇ ਲੋਕਾਂ ਦੀ ਜਿੱਥੇ ਜਿੱਥੇ ਸਾਨੂੰ ਦਿੱਕਤ ਪਿਛਲੇ ਗਰਮੀਆਂ 'ਚ ਆਈ ਹੈ, ਉਹ ਨੈਚੁਰਲੀ ਸਾਰੇ ਚੇਂਜ ਕਰੀ ਜਾਂਦੇ ਆ। ਹੁਣ ਇਹ ਕੇਬਲ ਹੈ, ਜਿੱਥੇ ਸਾਨੂੰ ਨਜ਼ਰ ਨਜ਼ਰ ਆਉਂਦਾ ਕੇਬਲਾਂ ਖਰਾਬ ਨੇ, ਅਸੀਂ ਕੇਬਲਾਂ ਦੀ ਵੀ ਆਰਡਰ ਕਰਾ ਲਏ ਆ। ਤਕਰੀਬਨ ਜਿੰਨੇ ਵੀ ਮੇਰੇ ਹਲਕੇ ਦੇ ਵਿੱਚ ਹੈਗੇ ਨੇ, ਸਾਰੀਆਂ ਦੀਆਂ ਕੇਬਲਾਂ ਵੀ ਚੇਂਜ ਹੋ ਜਾਣਗੀਆਂ, ਨਾਲ ਨਾਲ ਹੋਈ ਵੀ ਜਾਂਦੀਆਂ ਨੇ। ਜਿੱਥੇ ਰਹਿ ਗਈਆਂ ਉੱਥੇ ਵੀ ਨਾਲ ਇਸ ਦੋ ਤਿੰਨ ਮਹੀਨੇ 'ਚ।
ਟਰਾਂਸਫਾਰਮਰ ਦੀ ਗੱਲ ਹੋ ਰਹੀ ਹੈ, ਜਿੱਦਾਂ ਕੋਈ ਮੋਬਾਈਲ ਟਰਾਂਸਫਰ ਵਗੈਰਾ ਦੀ
ਹਾਂ, ਮੇਰੇ ਤੋਂ ਸਭ ਤੋਂ ਪਹਿਲ ਪਹਿਲ ਕਦਮੀ ਸਾਡੇ ਹਲਕੇ ਤੋਂ ਹੋਈ ਸੀ ਔਰ ਪਿਛਲੇ ਸਾਲ ਤੋਂ ਅਸੀਂ ਆਪਣੇ ਪੰਜਾਬ 'ਚ ਨੰਬਰ ਵਨ 'ਤੇ ਅਸੀਂ ਆਪਣੇ ਹਲਕੇ ਦੇ ਵਿੱਚ ਮੋਬਾਈਲ ਟਰਾਂਸਫਾਰਮਰ ਬਣਾਏ ਸੀ। ਸਾਨੂੰ ਦੇਖਦੇ ਹੋਏ ਸਾਰੇ ਤਕਰੀਬਨ ਸਾਰੇ ਹਲਕਿਆਂ ਦੇ ਵਿੱਚ ਹੀ ਮੋਬਾਈਲ ਟਰਾਂਸਫਾਰਮਰ ਬਣ ਗਏ। ਅੱਜ ਮੇਰੇ ਇਸ ਨਾਰਥ ਹਲਕੇ ਦੇ ਵਿੱਚ ਤਿੰਨ ਤਿੰਨ ਅੱਠ ਟਰਾਂਸਫਾਰਮਰ ਨੇ, ਮਤਲਬ ਤਿੰਨ ਤਿੰਨ ਨੇ ਸਾਡੇ ਹਰ ਜ਼ੋਨ ਦੇ ਵਿੱਚ ਅਸੀਂ ਮੋਬਾਈਲ ਟਰਾਂਸਫਰ ਕਰਨੇ ਤੋਂ ਇੱਕ ਟਰਾਂਸਫਾਰਮਰ ਸੜ ਜਾਂਦਾ ਸੀ, ਚੌਵੀ ਚੌਵੀ ਛੱਤੀ ਛੱਤੀ ਘੰਟੇ ਲੱਗ ਜਾਂਦੇ ਸੀ ਉਹਨੂੰ ਬਦਲਣ ਦੇ ਵਿੱਚ। ਅੱਜ ਇਹ ਹੈ ਕਿ ਇੱਕ ਘੰਟੇ ਦੇ ਵਿੱਚ ਅਸੀਂ ਟਰਾਂਸਫਾਰਮਰ ਨਾਲ ਖੜ੍ਹਾ ਕਰਕੇ ਉਹਨੂੰ ਸਰਵਿਸ ਦੇ ਦਿੰਦੇ ਹਾਂ। ਅਤੇ ਇਸ ਕਰਕੇ ਸਾਰਾ ਲੋਕਾਂ ਦਾ ਸਾਥ, ਲੋਕਾਂ ਦਾ ਧੰਨਵਾਦ ਹੈ। ਔਰ ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਵਾਂਗਾ ਕਿ ਤੁਸੀਂ ਸਾਰਿਆਂ ਨੇ ਐਫਰਟਸ ਕੀਤੇ, ਮਿਹਨਤ ਕੀਤੀ। ਜਿਵੇਂ ਮੈਂ ਇਲੈਕਸ਼ਨ ਦੌਰਾਨ ਬੋਲ ਕੇ ਗਿਆ ਸੀ ਕਾਰਪੋਰੇਸ਼ਨ ਇਲੈਕਸ਼ਨਾਂ 'ਚ, ਜੇ ਆਪਾਂ ਵੋਟ ਦੀ ਜਿਹੜੀ ਇੱਕ ਵੋਟ ਹੁੰਦੀ ਹੈ ਜਿਸ ਦੇ ਨਾਲ ਆਪਾਂ ਹਰ ਕੰਮ ਕਰਵਾਉਂਦੇ ਹਾਂ, ਵੋਟ ਦੀ ਤਾਕਤ ਹੁੰਦੀ ਹੈ, ਵੋਟ ਦੀ ਤਾਕਤ ਨੂੰ ਸਮਝ ਕੇ ਚੱਲਿਆ ਕਰੋ, ਕਿਉਂਕਿ ਰਵਾਇਤੀ ਪਾਰਟੀਆਂ ਨੇ ਹਰ ਵਾਰੀ ਵੋਟ ਲਈ ਪਰ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਹ ਪਹਿਲੀ ਸਰਕਾਰ ਹੈ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਿਆ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਲੁਧਿਆਣੇ ਦੇ ਮੇਅਰ, ਉਹ ਤੁਹਾਨੂੰ ਬਰੀਫ ਕਰਨਗੇ, ਔਰ ਕਿਉਂਕਿ ਜਿੰਨੇ ਵੀ ਸਾਡੇ ਪ੍ਰੋਜੈਕਟ ਨੇ ਉਹ ਸਾਰੇ ਇਹਨਾਂ ਦੀ ਕਲਮ ਥੱਲੋਂ ਨਿਕਲ ਕੇ ਜਾਂਦੇ ਨੇ, ਟੋਟਲੀ ਇਹਨਾਂ ਨੇ ਕੰਮ ਕਰਕੇ ਪਾਸ ਕਰਨੇ ਹੁੰਦੇ ਨੇ। ਔਰ ਇਸ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਗਿਆ, ਕਿਉਂਕਿ ਜਦੋਂ ਵੀ ਕੋਈ ਪ੍ਰੋਜੈਕਟ ਭੇਜੀਦਾ, ਕੋਈ ਵੀ ਕੰਮ ਭੇਜੀਦਾ, ਦੋ ਮਿੰਟ 'ਚ ਕੰਮ ਕਰਦੇ ਆ।
ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਔਰ ਅੱਜ ਹਲਕਾ ਨਾਰਥ ਦੇ ਵਿੱਚ ਵਾਰਡ ਨੰਬਰ ਚੁਰਾਨਵੇਂ ਦੇ ਵਿੱਚ ਅ, ਜਿੱਥੇ ਕਿ ਹਲਕਾ ਵਿਧਾਇਕ ਮਦਨ ਲਾਲ ਬੱਗਾ ਜੀ ਨਾਲ ਨੇ ਔਰ ਇਸ ਵਾਰਡ ਤੋਂ ਕੌਂਸਲਰ ਅਮਨ ਬੱਗਾ ਜੀ ਵੀ ਨਾਲ ਨੇ, ਔਰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਇਸ ਵਾਰਡ ਵਾਸੀਆਂ ਨੂੰ, ਮੁਹੱਲਾ ਵਾਸੀਆਂ ਨੂੰ ਵੀ, ਜਿੱਥੇ ਕਿ ਅੱਜ ਪੱਚੀ ਐਚ ਪੀ ਦਾ ਜਿਹੜਾ ਇਹ ਟਿਊਬਵੈੱਲ ਹੈ ਉਹਦਾ ਉਦਘਾਟਨ ਕੀਤਾ ਗਿਆ। ਇਸ ਦੇ ਨਾਲ ਹੀ ਜਿਹੜਾ ਟਰਾਂਸਫਾਰਮ ਹੈ ਉਹ ਵੀ ਬਦਲ ਕੇ ਤਿੰਨ ਗੁਣਾ ਜਿਹੜਾ ਕੇਬੀ ਦਾ ਹੈ ਉਹ ਰੱਖਿਆ ਗਿਆ ਹੈ। ਔਰ ਸਭ ਤੋਂ ਪਹਿਲਾਂ ਤਾਂ ਮੈਂ ਇਹ ਜ਼ਰੂਰ ਕਹਿਣਾ ਚਾਹਾਂਗੀ ਕਿ ਜਿਸ ਤਰ੍ਹਾਂ ਕਿ ਬੱਗਾ ਜੀ ਨੇ ਵੀ ਕਿਹਾ, ਜਿਹੜਾ ਮਤ ਦਾ ਦਾਨ ਉਹ ਬੜਾ ਸੋਚ ਸਮਝ ਕੇ ਕਰਨਾ ਚਾਹੀਦਾ। ਸੋ ਆਪਾਂ ਗੱਲਾਂ ਦੇ ਵਿੱਚ ਨਾ ਆਈਏ, ਬਲਕਿ ਆਪਾਂ ਕੰਮਾਂ ਦੀ ਸੂਚੀ ਦੇਖੀਏ। ਜੇ ਕੰਮ ਕੀਤੇ ਨੇ ਤਾਂ ਆਪਾਂ ਉਸ ਵਿਅਕਤੀ ਦਾ ਸਾਥ ਜ਼ਰੂਰ ਦਈਏ ਤਾਂ ਕਿ ਉਹ ਅੱਗੋਂ ਹੋਰ ਤਕੜਾ ਹੋ ਕੇ ਆਪਣੇ ਲਈ ਹੋਰ ਜ਼ਿਆਦਾ ਕੰਮ ਕਰ ਸਕੇ। ਸੋ ਤੁਸੀਂ ਹਮੇਸ਼ਾ ਹੀ ਆਸ਼ੀਰਵਾਦ ਦਿੰਦੇ ਰਹੇ ਹੋ। ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਏ ਤੇ ਜਿੱਥੇ ਸਰਕਾਰ ਲਿਆਉਣ 'ਚ ਬਦਲਾਵ ਲਿਆਂਦਾ ਹੀ, ਉੱਥੇ ਤੁਹਾਡੇ ਸਾਹਮਣੇ ਹਰ ਹਲਕੇ 'ਚ ਪੂਰੇ ਲੁਧਿਆਣੇ ਦੇ ਵਿੱਚ ਜਿਹੜੀ ਕੰਮਾਂ ਦੀ ਲਹਿਰ ਉਹ ਚੱਲ ਰਹੀ ਹੈ ਔਰ ਹਰ ਜਗ੍ਹਾ ਦੇ ਵਿੱਚ ਬਦਲਾਵ ਆ ਰਿਹਾ। ਸੋ ਇਸੇ ਪ੍ਰਕਾਰ ਐਮਸੀ ਵੋਟਾਂ ਦੇ ਵਿੱਚ ਤੁਸੀਂ ਛੋਟੇ ਵੀਰ ਅਮਨ ਬੱਗਾ ਜੀ ਨੂੰ ਵੀ ਆਸ਼ੀਰਵਾਦ ਦਿੱਤਾ ਔਰ ਉਸੇ ਆਸ਼ੀਰਵਾਦ ਦਾ ਸਰੂਪ ਅੱਜ ਮੈਨੂੰ ਪੂਰੇ ਲੁਧਿਆਣਾ ਸ਼ਹਿਰ ਦਾ ਜਿਹੜੀ ਸੇਵਾ ਕਰਨ ਦਾ ਮੌਕਾ ਮਿਲਿਆ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਲਾਕਾ ਨਿਵਾਸੀਆਂ ਦਾ ਵੀ, ਪੂਰੇ ਲੁਧਿਆਣਾ ਵਾਸੀਆਂ ਦਾ, ਔਰ ਆਸ ਕਰਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਉਹ ਅੱਗੋਂ ਵੀ ਆਸ਼ੀਰਵਾਦ ਬਣਾਏ ਰੱਖਣਗੇ ਔਰ ਉਹਨਾਂ ਦੇ ਆਸ਼ੀਰਵਾਦ ਸਦਕਾ ਅਸੀਂ ਹੋਰ ਤਗੜੇ ਹੋ ਕੇ ਇਸ ਤੋਂ ਵੀ ਦੁੱਗਣਾ ਚੌਗਣਾ ਕੰਮ ਕਰਦੇ ਰਵਾਂਗੇ। ਧੰਨਵਾਦ ਜੀ।